ਸੂਬੇਦਾਰ ਮਹਿੰਦਰ ਸਿੰਘ memorial public senior secondary school ਝੋਟੀ ਵਾਲਾ ਵੱਲੋਂ ਬੱਚਿਆਂ ਵਿੱਚ ਹੋਰ ਵਿੱਦਿਅਕ ਮੁਕਾਬਲੇ ਦੀ ਭਾਵਨਾ ਨੂੰ ਪੈਦਾ ਕਰਨ ਲਈ ਪਿਛਲੇ ਸਾਲ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਦੀ ਨਕਦ ਰਾਸ਼ੀ ਇਨਾਮ ਰੱਖੇ ਗਏ ਸਨ। ਇਸੇ ਲੜੀ ਦੇ ਤਹਿਤ ਦਸਵੀਂ ਜਮਾਤ ਦੇ ਪਿਛਲੇ ਸਾਲ ਦੇ ਟੌਪਰ ਵਿਦਿਆਰਥੀਆਂ ਨੂੰ ਅੱਜ ਚੈੱਕ ਤਕਸੀਮ ਕੀਤੇ ਗਏ ਅਤੇ ਨਵੇਂ ਸੈਸ਼ਨ ਲਈ ਫਿਰ ਤੋਂ ਨਕਦ ਰਾਸ਼ੀ ਇਨਾਮ ਦਾ ਐਲਾਨ ਕੀਤਾ ਗਿਆ। ਇਸ ਸਮਾਗਮ ਵਿੱਚ ਰਾਜਾ ਜਲੌਰ ਸਿੰਘ ਜਟਾਣਾ, ਸੂਬਾ ਪ੍ਰਧਾਨ ਸਹਿਕਾਰੀ ਸਭਾਵਾਂ ਪੰਜਾਬ, ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਦੇ ਨਾਲ ਵਿਕਰਮ ਗਰਗ, ਇੰਸਪੈਕਟਰ ਕੋਆਪਰੇਟਿਵ ਸੁਸਾਇਟੀ, ਬਲਦੇਵ ਸਿੰਘ ਠੇਕੇਦਾਰ ਸਾਦਿਕ, ਜਸਵਿੰਦਰ ਕੌਰ, ਕੁਲਵਿੰਦਰ ਕੌਰ, ਸਰਬਜੀਤ ਕੌਰ ਤੋਂ ਇਲਾਵਾ ਹੋਰ ਹਸਤੀਆਂ ਹਾਜ਼ਰ ਸਨ।
ਉਹ ਐਂ ਲੱਗਦਾ ਜਿਵੇਂ ਕੱਲ੍ਹ ਪਰਸੋਂ ਦੀ ਗੱਲ ਆ। ਕਹਿੰਦੇ ਵੀ ਅਸੀਂ ਇੱਥੇ ਸਕੂਲ ਖੋਲ੍ਹਣਾ। ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਆ, ਜਿੰਨੀ ਤੁਹਾਡੀ ਮਦਦ ਆ, ਤਨ ਮਨ ਧਨ ਨਾਲ ਹਰ ਤਰ੍ਹਾਂ ਕਰਾਂਗੇ, ਕਿਉਂਕਿ ਮੈਂ ਨੱਬੇ ਤੋਂ ਉੱਥੇ ਸ਼ਿਫਟ ਕਰਕੇ ਫਰੀਦਕੋਟ ਚਲਾ ਗਿਆ ਸੀ। ਹੁਣ ਤਕਰੀਬਨ ਚੰਡੀਗੜ੍ਹ ਸ਼ਿਫਟ, ਅੱਧਾ ਕੁ ਇੱਥੇ ਆ, ਅੱਧਾ ਫਰੀਦਕੋਟ ਸਾਹਿਬ ਚੰਡੀਗੜ੍ਹ। ਪਰ ਮੇਰੇ ਨਾਲ ਇਹਨਾਂ ਨੇ ਮਤਲਬ ਆਪਣੇ ਜਿਵੇਂ ਮੇਰੇ ਬੱਚੇ, ਛੋਟੇ ਭਰਾ, ਇਸ ਤਰ੍ਹਾਂ ਹਰ ਤਰ੍ਹਾਂ ਦੇ ਸਹਿਯੋਗ ਦਿੱਤਾ। ਮੈਂ ਇੱਥੋਂ ਦੇ ਜਿੰਨੇ ਸਟਾਫ ਆ, ਮੇਰੇ ਇੰਸਪੈਕਟਰ ਵਿਕਰਮਜੀਤ ਗਰਗ ਜੀ, ਪੇਰੈਂਟਸ ਆਏ ਆ, ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕੋਈ ਵੀ ਕੰਮ ਲਗਨ ਤੇ ਮਿਹਨਤ ਨਾਲ ਆ। ਇਹਨਾਂ ਨੇ ਬੜੀ ਮਿਹਨਤ ਕੀਤੀ। ਸੌਰੀ ਮਿਸਿਸ ਨਿਰਮਲ, ਮੈਂ ਭੁੱਲ ਗਿਆ। ਜਿੰਨੀ ਮਿਹਨਤ ਕੀਤੀ, ਦੇਖੋ, ਇੱਕ ਛੋਟੇ ਜਿਹੇ ਘਰ ਤੋਂ ਸ਼ੁਰੂ ਕਰਕੇ ਅੱਜ ਚਾਰ ਸੌ ਪਲੱਸ ਬੱਚੇ ਆ ਇਹਨਾਂ ਕੋਲੇ, ਜਿਹੜੇ ਕਿ ਇੱਕ ਬਹੁਤ ਵੱਡੀ ਮਾਇਨਾ ਰੱਖਦਾ ਹੈ, ਕਿਉਂਕਿ ਆਸੇ ਪਾਸੇ ਆਪਣੇ ਪਿੰਡਾਂ 'ਚ ਸਕੂਲ ਬੜੇ ਖੁੱਲ੍ਹੇ ਆ, ਸ਼ਹਿਰਾਂ 'ਚ ਬੜੇ ਖੁੱਲ੍ਹੇ ਆ, ਕੋਈ ਵਿਰਲੇ ਸਕੂਲ ਆ ਜਿਹੜੇ ਕਿ ਇਹਨਾਂ ਕਿ ਇਹਨਾਂ ਦੀ ਮਿਹਨਤ ਰੰਗ ਲਿਆਈ ਆ। ਬੱਚਿਆਂ ਦੇ ਰਿਜ਼ਲਟ ਜਦੋਂ ਅਸੀਂ ਇਹ ਤੋਂ ਬਾਹਰ ਵੀ ਪੇਪਰ 'ਤੇ ਦੇਖਦੇ ਆ ਵੀ ਆ ਮਹਿੰਦਰ ਸਿੰਘ ਸੂਬੇਦਾਰ ਮੈਮੋਰੀਅਲ ਸਕੂਲ ਦਾ ਬੱਚਾ ਟੌਪ ਆਇਆ, ਸਾਡਾ ਹੀ ਮਨ ਖੁਸ਼ ਹੁੰਦਾ, ਕਿਉਂਕਿ ਪਰਮਾਤਮਾ ਨੇ ਕਿ ਦੇਖੋ, ਅੱਜ ਦੋ ਚੀਜ਼ਾਂ ਦੀ ਆਪਾਂ ਨੂੰ ਪੰਜਾਬ 'ਚ ਘਾਟ ਆ, ਔਰ ਕਿਸੇ ਦੀ ਨਹੀਂ, ਐਜੂਕੇਸ਼ਨ ਔਰ ਸਿਹਤ। ਜਿਹੜੇ ਘਰ 'ਚ, ਜਿਹੜੇ ਪਿੰਡ 'ਚ, ਜਿਹੜੇ ਸ਼ਹਿਰ 'ਚ, ਜਿਹੜੇ ਜ਼ਿਲ੍ਹੇ, ਜਿਹੜੇ ਜਿਹੜੀ ਸਟੇਟ 'ਚ ਐਜੂਕੇਸ਼ਨ ਔਰ ਸਿਹਤ ਠੀਕ ਆ, ਉਹ ਕਦੇ ਮਾਰ ਨਹੀਂ ਖਾਂਦਾ। ਵੇਖੋ, ਹੋਰ ਚੀਜ਼ ਆਪਾਂ ਕਰ ਸਕਦੇ, ਜੇ ਆਪਣੀ ਸਿਹਤ ਠੀਕ ਆ, ਆਪਾਂ ਫਸਲਾਂ ਵੀ ਉਗਾ ਸਕਦੇ ਹਾਂ, ਬਿਜ਼ਨਸ ਵੀ ਕਰ ਸਕਦੇ ਹਾਂ। ਜੇ ਸਿਹਤ ਠੀਕ ਨਹੀਂ ਤਾਂ ਕੁਛ ਨਹੀਂ ਕਰ ਸਕਦੇ, ਕਿਉਂਕਿ ਸਰਕਾਰਾਂ ਨੂੰ ਇਸ ਪਾਸੇ ਬਹੁਤ ਧਿਆਨ ਦੇਣਾ ਚਾਹੀਦਾ। ਜਦੋਂ ਕਿ ਪ੍ਰਾਈਵੇਟ ਸਕੂਲ, ਸਾਨੂੰ ਮਾਣ ਵਾਲੀ ਗੱਲ ਆ, ਜਦੋਂ ਕਿ ਨਿਰਮਲ ਸਿੰਘ ਹੋਰਾਂ ਨੇ, ਵੇਖੋ, ਸਾਡੇ ਬੱਚੇ, ਸਾਡੇ ਪਿੰਡਾਂ ਦੇ ਬੱਚੇ ਇੱਥੇ ਆਉਂਦੇ ਆ। ਮੈਨੂੰ ਉਹ ਗੱਲ ਯਾਦ ਆ ਜਦੋਂ ਕਿ ਇਹ ਆਏ, ਅਸੀਂ ਹਰੇਕ ਪਿੰਡ 'ਚ ਜਾ ਕੇ ਘਰੋਂ ਘਰੀ ਲੋਕਾਂ ਨੂੰ ਕਹਿਣਾ ਵੀ ਆਓ ਇੱਥੇ ਬੱਚੇ ਭਰਤੀ ਕਰੋ, ਕਿਉਂਕਿ ਬਹੁਤ ਮਿਹਨਤ ਕਰਕੇ ਅੱਜ ਮਾਲਕ ਨੇ ਉਸ ਮਿਹਨਤ ਨੂੰ ਫਲ ਲਾਇਆ। ਬਹੁਤ ਵਧੀਆ, ਕਿਉਂਕਿ ਜਦੋਂ ਕੱਲਾ ਇਹਨਾਂ ਦਾ ਸਕੂਲ ਦਾ ਨਹੀਂ, ਝੋਟੀ ਵਾਲੇ ਪਿੰਡ ਦਾ ਨਾਮ ਦਾ, ਉਦੋਂ ਹੀ ਸਾਡਾ ਮਨ ਖੁਸ਼ ਹੁੰਦਾ ਵੀ ਬੜਾ ਵਧੀਆ। ਸੋ ਤੁਹਾਨੂੰ ਵੀ ਬੱਚੋ ਮੈਂ ਤਾਂ ਇਹ ਕਹਿ ਸਕਦਾ ਵੀ ਤੁਸੀਂ ਦੇਖੋ, ਤੁਹਾਡੀ ਲਾਈਫ ਆ, ਕਿਉਂਕਿ ਵੀਹ ਪੱਚੀ ਸਾਲ ਤੱਕ ਤੁਸੀਂ ਆਪਣਾ ਐਜੂਕੇਸ਼ਨ ਕਰ ਸਕਦੇ ਆ। ਇਸ ਤੋਂ ਬਾਅਦ ਜਿੰਨਾ ਵੀ ਮਤਲਬ ਤੁਸੀਂ, ਕਿਉਂਕਿ ਹੁਣ ਸਾਡੇ ਆਪਣੇ ਵੇਖੋ ਐਤਕੀ, ਮਾਫ ਕਰਨਾ ਮੈਂ ਇੱਕ ਗੱਲਾਂ ਸਰਕਾਰ ਦੀਆਂ, ਜਿਵੇਂ ਕਿ ਐਤਕੀ ਬਹੁਤ ਵਧੀਆ ਹੋਇਆ ਕਿਉਂਕਿ ਕਰਪਸ਼ਨ ਨਹੀਂ ਸੀ। ਸਾਡੇ ਪਿੰਡਾਂ ਦੀਆਂ ਉਹ ਲੜਕੀਆਂ, ਉਹ ਲੜਕੇ ਜੱਜ ਬਣੇ ਆ ਜਿਨ੍ਹਾਂ ਬਾਰੇ ਸੋਚ ਨਹੀਂ ਸਕਦੇ ਸੀ, ਠੀਕ ਹੈ ਨਾ? ਅੱਜ ਆਈ ਪੀ ਐਸ, ਆਈ ਏ ਐਸ ਜਾਂ ਪੀ ਸੀ ਐਸ ਪਿੰਡਾਂ ਵਾਲੇ ਬੱਚੇ, ਛੋਟੇ ਘਰਾਂ ਚੋਂ ਬੱਚੇ ਵੀ, ਕੋਈ ਰਿਕਸ਼ੇ ਦਾ ਬੱਚਾ, ਕੋਈ ਪੁਲਿਸ ਵਾਲੇ ਦਾ ਬੱਚਾ ਜੋ ਜੱਜ ਬਣਦਾ, ਕਿੱਡਾ ਵਧੀਆ ਮਾਣ ਵਾਲੀ ਗੱਲ ਉਹ ਹੈ। ਕਿਉਂ? ਕਿਉਂਕਿ ਇਹਨਾਂ ਦੀ ਮਿਹਨਤ ਕਰਕੇ, ਇਸ ਅਜਿਹੇ ਸਕੂਲ ਜਿਹਨਾਂ ਸਕੂਲ ਪਿੰਡਾਂ 'ਚ ਹੈਗੇ ਆ, ਉਹਨਾਂ ਦੀ ਮਿਹਨਤ ਕਰਕੇ ਬਣੇ ਹਨ। ਕਿਉਂਕਿ ਦੇਖੋ, I S I P S ਬਣਨਾ ਪਿੰਡ ਚੋਂ ਉੱਠ ਕੇ, ਕਿਉਂਕਿ ਪਿੰਡ ਦੇ ਆ ਸਾਡੇ ਬੱਚੇ ਹੀ ਆ, ਇਹ ਵੀ ਕਦੇ ਜਦੋਂ ਪਿੰਡ ਘਰੇ ਜਾਂਦੇ, ਦੋ ਮਿੰਟ ਵਿਹਲਾ ਹੁੰਦੇ ਆ, ਕਦੇ ਮਾਤਾ ਕਹਿੰਦੀ, ਬੀਬੀ ਉਹ ਕਰਿਆ ਕਰੋ, ਕਾਕਾ ਕੰਮ ਤੂੰ ਉਹ ਕਰ ਲਾ, ਉਹ ਕਰ ਲਾ, ਕਿਉਂਕਿ ਸਾਡੇ ਰੁਝੇਵੇਂ ਆ ਪਿੰਡਾਂ ਵਾਲਿਆਂ ਦੇ। ਕੋਈ ਖੇਤ ਚਾਹ ਫੜਾਇਆ ਜਾਂ ਰੋਟੀ ਫੜਾਇਆ ਜਾਂ ਕੋਈ ਆਮ ਇਹਨਾਂ ਇੱਥੋਂ ਜਿਹੜਾ ਉੱਠ ਕੇ ਬੱਚਾ ਜਿਹੜਾ ਇਸ ਸਟੇਜ ਤੋਂ ਉੱਠ ਕੇ ਆਈ ਪੀ ਐਸ, I S ਜਾਂ ਪੀ ਸੀ ਐਸ ਬਣਦਾ ਨਾ।